ਲੋਕ ਸਭਾ ਚੋਣਾਂ 'ਚ ਕਾਂਗਰਸ ਨੂੰ ਮਿਲੀ ਜਿੱਤ ਤੋਂ ਬਾਅਦ ਅੱਜ ਆਦਮਪੁਰ ਤੋਂ ਵਿਧਾਇਕ ਸੁਖਵਿੰਦਰ ਕੋਟਲੀ ਨੇ ਪ੍ਰੈੱਸ ਕਾਨਫਰੰਸ ਕੀਤੀ।
ਪਰਮ ਸਤਿਕਾਰਯੋਗ ਸਾਰੇ ਮੀਡੀਆ ਦੇ ਆਏ ਸਾਥੀ, ਪ੍ਰਿੰਟ ਮੀਡੀਆ ਔਰ ਇਲੈਕਟ੍ਰੋਨਿਕ ਮੀਡੀਆ ਦੇ ਸਾਰੇ ਸਾਥੀਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਬਹੁਤ ਇਲੈਕਸ਼ਨ ਦੇ ਦੌਰਾਨ ਸਾਥ ਦਿੱਤਾ ਹੈ ਔਰ ਇਸ ਸਾਥ ਦੇ ਕਰਕੇ ਜਿਹੜੀ ਤੁਸੀਂ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਪੰਜਾਬ ਦੇ ਅੰਦਰ, ਮੈਂ ਉਹਦੇ ਲਈ ਪਹਿਲਾਂ ਤੁਹਾਡਾ ਕਾਂਗਰਸ ਪਾਰਟੀ ਵੱਲੋਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਪਾਰਲੀਮੈਂਟ ਚੋਣਾਂ ਜਿਹੜੀਆਂ ਉਹ ਹੋ ਕੇ ਹਟੀਆਂ ਨੇ ਔਰ ਕੇਂਦਰ ਦੀ ਸਰਕਾਰ ਔਰ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਇਖਲਾਕੀ ਤੌਰ ਤੇ ਉੱਤੇ ਔਰ ਨੈਤਿਕਤਾ ਦੇ ਤੌਰ ਦੇ ਉੱਤੇ ਆਪਣੀ ਜਿਹੜੀ ਕਾਰਗੁਜ਼ਾਰੀ ਹੈ ਉਹਦੇ ਕਾਰਨ ਉਹ ਆਪਣੀ ਨੈਤਿਕਤਾ ਜਿਹੜੀ ਆ ਉਹ ਗਵਾ ਚੁੱਕੇ ਆ। ਜਿਹੜੀ ਪਾਰਟੀ ਦੇਸ਼ ਦੇ ਅੰਦਰ ਚਾਰ ਸੌ ਤੋਂ ਉੱਤੇ ਦਾ ਦਾਅਵਾ ਕਰਦੀ ਸੀ, ਉਹ ਜਿਹੜੀ ਹੈ ਤਰੇਹਠ ਸੀਟਾਂ ਜਿਹੜੀਆਂ ਖੁਦ ਪਾਰਟੀ ਭਾਰਤੀ ਜਨਤਾ ਪਾਰਟੀ ਹਾਰ ਗਈ ਔਰ ਉਹ ਮੈਜੋਰਟੀ ਦੇ ਅੰਦਰ ਵੀ ਜਿਹੜਾ ਉਹ ਨਹੀਂ ਆਏ ਔਰ ਅੱਜ ਉਹਨਾਂ ਨੂੰ ਭਟਕਣਾ ਤੇ ਤੜਫਣਾ ਪੈ ਰਿਹਾ। ਮਿਹਨਤਾਂ ਕਰਕੇ ਦੇਸ਼ ਦੇ ਅੰਦਰ ਸਰਕਾਰ ਬਣਾਉਣ ਦੇ ਲਈ ਉਹ ਜੱਦੋ-ਜਹਿਦ ਕਰ ਰਹੇ ਆ। ਇਹ ਮੋਦੀ ਸਾਹਿਬ ਆਪਣੀ ਨੈਤਿਕਤਾ ਜਿਹੜੀ ਆ ਉਹ ਗਵਾ ਚੁੱਕੇ ਆ। ਦੂਸਰਾ, ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸਰਕਾਰ, ਠੱਗਾਂ ਤੇ ਚੋਰਾਂ ਦੀ ਸਰਕਾਰ ਜਿਹੜੀ ਸੀ, ਉਹਨਾਂ ਨੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਨਾਅਰਾ ਦਿੱਤਾ ਕਿ ਸਾਡੇ ਬਾਨਵੇਂ ਐਮਐਲਏ ਬਣਨ ਤੋਂ ਬਾਅਦ ਅਸੀਂ ਪੰਜਾਬ ਦੇ ਅੰਦਰ ਦੋ ਢਾਈ ਸਾਲ ਕਹਿੰਦੇ ਅਸੀਂ ਬੜੀ ਚੰਗੀ ਕਾਰਗੁਜ਼ਾਰੀ ਕੀਤੀ ਤੇ ਸਾਡਾ ਰਾਜ ਤੇ ਪ੍ਰਸ਼ਾਸਨ ਸ਼ਾਸਨ ਬੜਾ ਵਧੀਆ ਚੱਲਦਾ ਸੀ। ਤੇ ਭਗਵੰਤ ਮਾਨ ਨੂੰ ਸ਼ਰਮ ਹੋਣੀ ਚਾਹੀਦੀ ਹੈ ਕਿ ਭਗਵੰਤ ਮਾਨ ਦੇ ਨੌ ਦਸ ਵਜ਼ੀਰ ਜਿਹੜੇ ਸੀ, ਜਿੱਥੇ ਉਹ ਆਪਣੀਆਂ ਸੀਟਾਂ ਹਾਰ ਗਏ, ਉੱਥੇ ਆਪਣੇ ਹਲਕੇ ਵੀ ਹਾਰ ਗਏ। ਔਰ ਮੇਰੇ ਖਿਆਲ ਦੇ ਅੰਦਰ ਏਡੀ ਵੱਡੀ ਸ਼ਰਮਨਾਕ ਹਾਰ ਜਿਹੜੀ ਹੈ ਉਹ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹ ਆਪਣੇ ਜੇ ਉਹਦੇ ਵਜ਼ੀਰ ਹਾਰ ਜਾਣ ਤੇ ਜੇ ਜੇ ਉਹ ਕਮ ਸੇ ਕਮ ਉਹ ਜੇ ਉਹਦੇ ਜੇ ਵਜ਼ੀਰ ਹਾਰ ਜਾਣ ਤੇ ਘੱਟ ਉਹਨਾਂ ਦੇ ਜਿਹੜੇ ਨੇ ਮੰਤਰੀਆਂ ਤੋਂ ਇਲਾਵਾ ਜਿਹੜੇ ਉਹਨਾਂ ਦੇ ਬਵੰਜਾ ਹੋਰ ਐਮਐਲਏ ਆਪਣੇ ਹਲਕੇ ਹਾਰ ਗਏ, ਬਵੰਜਾ ਤੋਂ ਵੱਧ ਨੇ, ਮੇਰੇ ਕੋਲ ਅੰਕੜਾ ਵੈਸੇ ਇੰਨਾ ਹੈ, ਤਾਂ ਮੇਰੇ ਖਿਆਲ ਦੇ ਅੰਦਰ ਉਨਾਹਠ ਦੇ ਉੱਤੇ ਸਰਕਾਰ ਬਣ ਜਾਂਦੀ ਹੈ, ਉਣਾਹਠ ਦੇ ਉੱਤੇ। ਤੇ ਜੇ ਦਸ ਮੰਤਰੀ ਹਾਰ ਜਾਣ, ਬਵੰਜਾ ਪਚਵੰਜਾ ਐਮਐਲਏ ਹਾਰ ਜਾਣ, ਤਾਂ ਫਿਰ ਭਗਵੰਤ ਮਾਨ ਜੀ, ਜੇ ਤੁਹਾਡੇ ਅੰਦਰ ਜਰਾ ਵੀ ਪੰਜਾਬੀਅਤ ਦਾ ਖੂਨ ਹੈ, ਜੇ ਜਰਾ ਵੀ ਤੁਹਾਡੇ ਅੰਦਰ ਨੈਤਿਕਤਾ ਹੈ, ਜੇ ਜਰਾ ਵੀ ਤੁਸੀਂ ਸਮਝਦੇ ਹੋ ਕਿ ਸਾਡੇ ਖਿਲਾਫ ਲੋਕਾਂ ਨੇ ਫਤਵਾ ਦਿੱਤਾ ਹੈ, ਤਾਂ ਤੁਹਾਨੂੰ ਜਿਹੜੀ ਤੁਸੀਂ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ ਨਾ, ਪੰਜਾਬੀਆਂ ਨੇ ਤੁਹਾਡੇ ਨਾਲ ਉਹ ਵਿਵਹਾਰ ਕੀਤਾ ਕਿ ਤੁਸੀਂ ਪੰਜਾਬੀਆਂ ਨਾਲ ਜਿਹੜਾ ਧੋਖਾ ਕੀਤਾ ਸੀ ਤੇ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਦਾ ਮੂੰਹ ਤੋੜਵਾਂ ਜਵਾਬ ਦਿੱਤਾ। ਤੇ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਨਾ, ਤੇ ਤੂੰ ਕਹਿੰਦਾ ਸੀ ਮੈਂ ਬਹੁਤ ਵੱਡਾ ਇਨਕਲਾਬੀ ਹਾਂ, ਤੇ ਜੇ ਤੂੰ ਬਹੁਤ ਵੱਡਾ ਇਨਕਲਾਬੀ ਆ ਨਾ, ਤਾਂ ਫਿਰ ਅੱਜ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ, ਤਾਂ ਕਿ ਲੋਕਾਂ ਦੇ ਵਿੱਚ ਮੁੜ ਕੇ ਜਾ, ਲੋਕਾਂ ਦਾ ਫਤਵਾ ਲੈ। ਤੇਰੇ ਤੇਰੇ ਐਮਐਲਏ ਔਰ ਮੰਤਰੀ ਹਾਰ ਗਏ, ਤੈਨੂੰ ਪੰਜਾਬ ਦੀ ਸੱਤਾ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਔਰ ਜਿਹੜਾ ਤੂੰ ਇਹ ਇਹ ਤੇਰੀ ਹਾਰ ਕਿਉਂ ਹੋਈ ਹੈ, ਇਹ ਵੀ ਮੈਂ ਦੱਸਣਾ ਚਾਹੁੰਦਾ ਕਿ ਤੂੰ ਪੰਜਾਬ ਦੇ ਅੰਦਰ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ। ਤੂੰ ਕਿਤੇ ਪੰਜਾਬ ਦੇ ਅੰਦਰ ਕਹਿੰਦਾ ਸੀ ਮੈਂ ਨਸ਼ਾ ਮੁਕਤ ਪੰਜਾਬ ਕਰ ਦੇਣਾ, ਲੋਕ ਬੱਚੇ ਸਾਡੇ ਮਰ ਰਹੇ ਨੇ। ਤੂੰ ਕਹਿੰਦਾ ਸੀ ਧਰਨਾ ਮੁਕਤ ਪੰਜਾਬ ਕਰ ਦੇਣਾ, ਲੋਕ ਸਾਡੇ ਬੱਚੇ ਬੱਚੀਆਂ ਅੱਜ ਵੀ ਧਰਨੇ ਪ੍ਰਦਰਸ਼ਨ ਮੁਜ਼ਾਹਰੇ ਕਰਦੇ ਸੜਕਾਂ ਦੇ ਉੱਤੇ ਰੋਂਦੇ ਫਿਰਦੇ ਨੇ, ਤੂੰ ਉਹਨਾਂ ਨੂੰ ਕੁੱਟਿਆ। ਤੂੰ ਪੰਜਾਬ ਦੇ ਵਿੱਚ ਉਹਨਾਂ ਸਾਰੇ ਸਿੱਖਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਕਿਸਾਨਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਨੌਜਵਾਨਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਟੀਚਰਾਂ ਨੂੰ ਕੁੱਟਿਆ, ਅਧਿਆਪਕਾਂ ਨੂੰ ਕੁੱਟਿਆ, ਤੂੰ ਪੰਜਾਬ ਦੇ ਅੰਦਰ ਸਾਡੇ ਸਿੱਖ ਨੌਜਵਾਨਾਂ ਦੇ ਉੱਤੇ ਜ਼ੁਲਮ ਕੀਤੇ, ਤਾਂ ਤੈਨੂੰ ਪੰਜਾਬ ਦੇ ਅੰਦਰ ਇਸ ਕਰਕੇ ਬਹੁਤ ਵੱਡੀ ਹਾਰ ਦੇਖਣੀ ਪਈ ਹੈ ਕਿ ਤੂੰ ਸਵਾਏ ਲੋਕਾਂ ਦੇ ਉੱਤੇ ਜ਼ੁਲਮ ਕਰਨ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਕੀਤਾ। ਸਾਡੀਆਂ ਧੀਆਂ ਭੈਣਾਂ ਨੂੰ ਤੇਰੀ ਸਰਕਾਰ ਨੇ, ਤੇਰੀ ਪੁਲਿਸ ਨੇ ਡਟ ਕੇ ਸੜਕਾਂ ਦੇ ਉੱਤੇ ਘੜੀਸਿਆ ਤੇ ਲੋਕਾਂ ਨੇ ਤੇਰਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਤੈਨੂੰ ਦਿੱਤਾ। ਤੂੰ ਲੋਕਾਂ ਦੀਆਂ ਜਿਹੜੇ ਸਾਡੇ ਬੱਚੇ ਪੱਗਾਂ ਬੰਨ੍ਹਦੇ ਸੀ, ਸਰਦਾਰ ਸੀ, ਤੂੰ ਉਹਨਾਂ ਦੀਆਂ ਪੱਗਾਂ ਨੂੰ ਪੈਰਾਂ ਦੇ ਵਿੱਚ ਰੋਲਿਆ। ਤੈਨੂੰ ਇਸ ਕਰਕੇ ਵੀ ਪੰਜਾਬ ਦੇ ਲੋਕਾਂ ਨੇ ਮੂੰਹ ਤੋੜਵਾਂ ਜਿਹੜਾ ਉਹ ਜਵਾਬ ਦਿੱਤਾ। ਤੇ ਸਭ ਤੋਂ ਵੱਡਾ ਕਿਸਾਨਾਂ ਦੇ ਨਾਲ ਜਿਹੜਾ ਤੂੰ ਸ਼ੰਭੂ ਬਾਰਡਰ ਦੇ ਉੱਤੇ ਭਾਰਤੀ ਜਨਤਾ ਪਾਰਟੀ ਤੇ ਖੱਟੜ ਦੀ ਸਰਕਾਰ ਦੇ ਨਾਲ ਰਲ ਕੇ ਕਿਸਾਨਾਂ ਦੇ ਉੱਤੇ ਜ਼ੁਲਮ ਕੀਤਾ, ਸ਼ੁਭਮ ਵਰਗੇ ਸਾਡੇ ਨੌਜਵਾਨ ਜਿਹੜੇ ਸੀ ਉਹ ਸ਼ਹੀਦ ਹੋਏ, ਨੌ ਹੋਰ ਸਾਡੇ ਜਿਹੜੇ ਕਿਸਾਨ ਭਰਾ ਉੱਥੇ ਸ਼ਹੀਦ ਹੋਏ, ਤੈਨੂੰ ਇਸ ਕਰਕੇ ਲੋਕਾਂ ਨੇ ਤੇਰਾ ਮੂੰਹ ਤੋੜਵਾਂ ਜਵਾਬ ਜਿਹੜਾ ਉਹ ਉਹ ਇਹਨਾਂ ਵੋਟਾਂ ਦੇ ਵਿੱਚ ਦੇ ਕੇ ਤੈਨੂੰ ਜਿਹੜਾ ਉਹਨਾਂ ਨੇ ਦੱਸਿਆ। ਔਰ ਜਿਹੜਾ ਤੂੰ ਕਹਿੰਦਾ ਸੀ ਕਿ ਮੈਂ ਪੰਜਾਬ ਨੂੰ ਕਰਜ਼ਾ ਮੁਕਤ ਕਰ ਦੇਣਾ, ਔਰ ਅੱਜ ਕਰੋੜਾਂ ਹਜ਼ਾਰਾਂ ਲੱਖਾਂ ਦਾ ਕਰਜ਼ਾ ਜਿਹੜਾ ਉਹ ਉਹ ਤੂੰ ਪੰਜਾਬ ਦੇ ਅੰਦਰ ਮੜ੍ਹ ਕੇ ਤੇ ਤੂੰ ਪੰਜਾਬ ਦੀ ਸੱਤਾ ਨੂੰ ਨਹੀਂ ਚਲਾ ਸਕਦਾ। ਜੇ ਤੂੰ ਕਹਿੰਦਾ ਸੀ ਕਿ ਪੰਜਾਬ ਦਾ ਖਜ਼ਾਨਾ ਸਾਡੇ ਕੋਲ ਭਰਿਆ ਪਿਆ, ਤਾਂ ਫਿਰ ਇਕਵੰਜਾ ਇਕਵੰਜਾ ਹਜ਼ਾਰ ਦੀਆਂ ਸਕੀਮਾਂ ਦਾ ਪੈਸਾ ਕਿੱਥੇ ਗਿਆ? ਸ਼ਗਨ ਸਕੀਮਾਂ ਦਾ ਪੈਸਾ ਕਿੱਥੇ ਗਿਆ? ਪੈਨਸ਼ਨਾਂ ਦਾ ਪੈਸਾ ਕਿੱਥੇ ਗਿਆ? ਔਰ ਤੁਸੀਂ ਹਜ਼ਾਰ ਹਜ਼ਾਰ ਦੀ ਗੱਲ ਕਰਦੇ ਸੀ। ਬੜੀ ਸ਼ਰਮ ਦੀ ਗੱਲ ਹੈ ਭਗਵੰਤ ਮਾਨ ਜੀ ਤੇਰੇ ਵਾਸਤੇ, ਮੇਰਾ ਸ਼ਬਦ ਕੌੜਾ ਹੋ ਸਕਦਾ, ਕਿਉਂਕਿ ਤੂੰ ਹਜ਼ਾਰ ਹਜ਼ਾਰ ਔਰਤਾਂ ਨੂੰ ਦਿੱਤਾ ਨਹੀਂ ਤੇ ਤੂੰ ਕਹਿੰਦਾ ਹੁਣ ਅਸੀਂ ਗਿਆਰਾਂ ਸੌ ਦਿਆਂਗੇ। ਕਮਾਲ ਦੀ ਗੱਲ ਹੈ, ਐਡਾ ਝੂਠਾ ਤੇ ਮਕਾਰ ਮੁੱਖ ਮੰਤਰੀ ਪੰਜਾਬ ਦੇ ਅੰਦਰ ਸਾਡੀਆਂ ਧੀਆਂ ਭੈਣਾਂ ਦੇ ਨਾਲ ਐਡਾ ਮਜ਼ਾਕ ਕਰ ਰਿਹਾ ਕਿ ਤੂੰ ਗਿਆ ਹਜ਼ਾਰ ਦਾ ਕੀ ਦੇਣਾ ਸੀ, ਕਹਿੰਦਾ ਹੁਣ ਮੈਂ ਗਿਆਰਾਂ ਸੌ ਦਊਂਗਾ। ਜੇ ਤੂੰ ਹਜ਼ਾਰ ਦਿੱਤਾ ਹੁੰਦਾ ਤਾਂ ਫਿਰ ਤੈਨੂੰ ਕਹਿਣ ਦਾ ਹੱਕ ਸੀ ਕਿ ਮੈਂ ਹੁਣ ਗਿਆਰਾਂ ਸੌ ਰੁਪਈਆ ਜਿਹੜਾ ਉਹ ਉਹ ਦੇਵਾਂਗਾ, ਤੇ ਨਾ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ ਪੈਸਾ ਤੂੰ ਦਿੱਤਾ। ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਖਾਸ ਕਰਕੇ ਮੈਂ ਦਲਿਤ ਡਿਪਟੀ ਮੁੱਖ ਮੰਤਰੀ ਬਣਾਉਣ ਦੀ ਗੱਲ ਪੰਜਾਬ ਦੀ ਵਿਧਾਨ ਸਭਾ 'ਚ ਕੀਤੀ ਔਰ ਨਾਅਰੇ ਲਾਏ ਭਗਵੰਤ ਮਾਨ ਨੂੰ ਕਿ ਆਪਣਾ ਵਾਅਦਾ ਜਿਹੜਾ ਉਹ ਪੂਰਾ ਕਰੋ, ਪਰ ਭਗਵੰਤ ਮਾਨ ਨੇ ਮੇਰਾ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ ਅਪਮਾਨ ਕੀਤਾ ਔਰ ਮੈਨੂੰ ਇੱਥੋਂ ਤੱਕ ਕਿ ਜੁੱਤੀ ਤੱਕ ਸੰਘਾਉਣ ਦੀਆਂ ਗੱਲਾਂ ਜਿਹੜੀਆਂ ਭਗਵੰਤ ਮਾਨ ਨੇ ਕੀਤੀਆਂ ਸੀ। ਤੇ ਭਗਵੰਤ ਮਾਨ ਨੂੰ ਮੈਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਹਿ ਕੇ ਆਇਆ ਸੀ ਕਿ ਆਈਂ ਭਗਵੰਤ ਮਾਨ ਨਾਲ ਜਲੰਧਰ ਤੇ ਆਈਂ ਪੰਜਾਬ, ਲੋਕ ਤੈਨੂੰ ਬੰਦਾ ਬਣਾ ਕੇ ਚੰਡੀਗੜ੍ਹ ਵਾਪਸ ਭੇਜਣਗੇ। ਆਦਮਪੁਰ ਆਇਆ, ਮੈਂ ਕਿਹਾ ਸੀ ਕਿ ਮੇਰੇ ਆਦਮਪੁਰ ਆਈਂ ਤਿੰਨ ਸੌ ਮੀਟਰ ਦਾ, ਸਿਰਫ ਤਿੰਨ ਸੌ ਮੀਟਰ ਦਾ ਰੋਡ ਸ਼ੋਅ ਰੱਖਿਆ ਔਰ ਪੰਜਾਹ ਮੀਟਰ ਤੱਕ ਜਾਣ ਨਹੀਂ ਦਿੱਤਾ। ਪੁਲਿਸ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੇ ਨਾਲ ਲੱਗੇ ਰਹੇ, ਕਿਉਂਕਿ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਮੇਰੇ ਹਲਕੇ ਦੇ ਅੰਦਰ ਪ੍ਰੋਗਰਾਮ ਸੀ, ਮੇਰਾ ਵੀ ਇੱਧਰ ਉੱਧਰ ਸੰਪਰਕ ਸੀ। ਜਦੋਂ ਮੈਨੂੰ ਪਤਾ ਲੱਗਾ ਕਿ ਮੁੱਖ ਮੰਤਰੀ ਆਦਮਪੁਰ ਪਹੁੰਚਣ ਵਾਲਾ, ਮੈਂ ਪੁਲਿਸ ਦੀਆਂ ਬੰਦਸ਼ਾਂ ਤੋੜ ਕੇ ਸਿਰ ਦੇ ਉੱਤੇ ਸਾਫਾ ਬੰਨ੍ਹ ਕੇ ਮੋਟਰਸਾਈਕਲ ਤੇ ਚੜ੍ਹ ਕੇ ਭਗਵੰਤ ਮਾਨ ਦੇ ਮੋਹਰੇ ਜਾ ਖੜਾ ਹੋਇਆ ਔਰ ਉਹਨੂੰ ਪੰਜਾਹ ਮੀਟਰ ਤੱਕ ਦਾ ਵੀ ਜਿਹੜਾ ਨਾ ਉਹ ਰੋਡ ਸ਼ੋਅ ਨਹੀਂ ਕਰਨ ਦਿੱਤਾ। ਇਹ ਸਾਰਾ ਕੁਝ ਤੁਸੀਂ ਮੀਡੀਆ ਵਾਲੇ ਜਾਣਦੇ ਹੋ, ਔਨ ਰਿਕਾਰਡ ਹੈ। ਔਰ ਮੈਂ ਭਗਵੰਤ ਮਾਨ ਜੀ ਤੈਨੂੰ ਇੱਥੋਂ ਬਰੰਦ ਮੋੜ ਕੇ ਔਰ ਪੰਜਾਬ ਦੇ ਵਿੱਚੋਂ ਜਲੰਧਰ ਦੇ ਅੰਦਰ ਕਾਂਗਰਸ ਪਾਰਟੀ ਸਭ ਤੋਂ ਵੱਧ ਵੋਟਾਂ ਦੇ ਨਾਲ ਅਸੀਂ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਜਿਤਾ ਕੇ ਪੰਜਾਬ ਦੇ ਦਲਿਤਾਂ ਨੇ, ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੇ ਮਜ਼ਦੂਰਾਂ ਨੇ, ਪੰਜਾਬ ਦੇ ਵਪਾਰੀ ਵਰਗ ਨੇ, ਖਾਸ ਕਰਕੇ ਜਲੰਧਰ ਤੇ ਪੰਜਾਬ ਦੇ ਲੋਕਾਂ ਨੇ ਤੈਨੂੰ ਮੂੰਹ ਤੋੜਵਾਂ ਜਵਾਬ ਦਿੱਤਾ। ਔਰ ਜਿਹੜੀ ਗੱਲ ਤੂੰ ਤੈਨੂੰ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਕਹੀ ਸੀ ਔਰ ਉਹ ਮੈਂ ਪੂਰੀ ਕਰਕੇ ਦਿਖਾਈ ਹੈ, ਮੇਰੇ ਅੰਦਰ ਨੈਤਿਕਤਾ ਹੈ। ਤੇ ਭਗਵੰਤ ਮਾਨ ਜੀ, ਤੈਨੂੰ ਟੱਕਰਾਂਗਾ ਹੁਣ ਫਿਰ ਪੰਜਾਬ ਦੀ ਵਿਧਾਨ ਸਭਾ ਦੇ ਅੰਦਰ, ਜੂਨ ਦੇ ਮਹੀਨੇ ਦੇ ਅੰਦਰ ਚੜਿਆ ਜਿਹੜਾ ਮਹੀਨਾ, ਇਹਦੇ ਅੰਦਰ ਸਾਡਾ ਇੱਕ ਸੈਸ਼ਨ ਆਉਣਾ ਮੌਨਸੂਨ, ਫਿਰ ਪੁੱਛਾਂਗਾ ਭਗਵੰਤ ਮਾਨ ਨੂੰ ਕਿ ਭਗਵੰਤ ਮਾਨ ਜੀ, ਤੁਸੀਂ ਲੋਕਾਂ ਦੇ ਨਾਲ ਝੂਠੇ ਵਾਅਦੇ, ਲਾਰੇ ਨਾਰੇ ਲਾ ਕੇ ਤੁਸੀਂ ਆਪਣੇ ਬਾਨਵੇਂ ਵਿਧਾਇਕ ਤਾਂ ਬਣਾ ਗਏ ਸੀ, ਪਰ ਹੁਣ ਤੁਸੀਂ ਪੰਜਾਬ ਦੇ ਅੰਦਰ ਪੂਰੀ ਨੈਤਿਕਤਾ ਖੋ ਚੁੱਕੇ ਹੋ। ਪੰਜਾਹ ਪਚਵੰਜਾ ਤੁਹਾਡੇ ਐਮਐਲਏ ਹਾਰ ਗਏ, ਨੌ ਦਸ ਵਜ਼ੀਰ ਤੁਹਾਡੇ ਜਿਹੜੇ ਸੀ ਉਹ ਚੋਣ ਹਾਰ ਗਏ। ਇਸ ਕਰਕੇ ਤੁਹਾਨੂੰ ਹੁਣ ਪੰਜਾਬ ਦੀ ਸੱਤਾ ਦੇ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਹੈ। ਉਹਨਾਂ ਨੂੰ ਤੁਰੰਤ ਆਪਣੇ ਅਹੁਦੇ ਤੋਂ ਜਿਹੜਾ ਉਹ ਅਸਤੀਫਾ ਦੇਣਾ ਚਾਹੀਦਾ ਹੈ।